ਮੈਂ ਤਾਂ ਇੱਕ ਪੀੜਤ ਵਿਅਕਤੀ ਆ ਮੈਂ ਰੋਜ਼ਾਨਾ ਤੋਂ ਦਰਦ-ਦਰਦੀ ਖਾਂਸ਼ਣੀ ਐ ਫੋਰੈਂਸ ਬਿਸ਼ਨੋਈ ਦੇ ਉੱਤੇ 268 ਲਾਤੀ ਐ ਔਰ ਉਹ ਗੁਜਰਾਤ لے ਆ ਕੇ ਬਿਠਾ ਦਿੰਦਾ ਹੈ ਜਿਹੜਾ ਬੰਦਾ ਕਤਲ ਕਰਾਉਣਾ ਹੈ ਕੋਈ ਕਾਰੋਬਾਰੀ ਕਰਾਉਣਾ ਹੈ ਕੋਈ ਸੁਨਿਆਰ ਨੂੰ ਕਰਾਉਣਾ ਹੈ ਕਿਸੇ ਨੂੰ ਕਿਸੇ ਆਲਤੀ ਨੂੰ ਮਰਵਾਉਣਾ ਹੈ ਕਿਸੇ ਫੈਕਟਰੀ ਵਾਲੇ ਨੂੰ ਮਰਵਾਉਣਾ ਹੈ ਜਿਹੜਾ ਬੰਦਾ ਸੌਖਾ ਟੁੱਕ ਕੰਦਾ ਹੈ ਉਹੋ ਜਿਹੇ ਬੰਦੇ ਇਹਨਾਂ ਦੀ ਹਿੱਟ ਲਿਸਟ ਦੇ ਦਿੱਤੇ ਨੇ ਤੇ ਜਿਆਦਾ ਪੈਸੇ ਦੇ ਕੇ ਖੜਾ ਛੜਾਉਣਗੇ ਜਾਂ ਮਾਰ ਕੇ ਖੜਾ ਛੜਾਉਣਗੇ ਦੋ ਹੀ ਰਾਹ ਆ ਸਾਡੇ ਕੋਲ ਾਰੇ ਪੰਬਲ ਪੂਸੇ ਕਲੀਅਰ ਕਰ ਦੇਣਾ ਚਾਹੁੰਦਾ ਜਿਸ ਤਰ੍ਹਾਂ ਕੋਈ ਕਮੈਂਟਾਂ ਦੇ ਵਿੱਚ ਕੁਛ ਮੈਨੂੰ ਵੀ ਬੁਰਾ ਭਲਾ ਬੋਲ ਰਹੇ ਨੇ ਤਾਂ ਸਰ ਮੱਥੇ ਜਿੱਦਾਂ ਦਾ ਤੁਹਾਡਾ ਵਿਚਾਰ ਹੈ ਜਿੱਦਾਂ ਤੁਸੀਂ ਸੋਚਦੇ ਹੋ ਸਿਰ ਮੱਥੇ ਹੈ ਕਿਉਂਕਿ ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ ਮੈਂ ਰੋਜ਼ਾਨਾ ਤੋਂ ਦਰਦਦਰ ਦੀ ਖਾਂਸ਼ਣੀ ਹੈ ਮੈਂ ਹਰ ਲੀਡਰ ਨੂੰ ਅਮਿਤ ਸ਼ਾਹ ਤੋਂ ਲੈ ਕੇ ਭਰੌਂਗਾਂਦੀ ਤੋਂ ਲੈ ਕੇ ਜਿੰਨੇ ਸਾਡੇ ਕੈਂਡੀਡੇਟ ਨੇ ਲਗਭਗ ਸਾਰਿਆਂ ਨਾਲ ਮੇਰੀ ਇਸਪੀਸ਼ੇ 'ਤੇ ਡਿਸਕਸ ਹੋਈ ਹੈ ਤਾਂ ਸਾਰੀ ਸੋਚ ਸਮਝਣ ਤੋਂ ਬਾਅਦ ਕੋਈ ਵੀ ਕਿਸੇ ਦੇ ਕਹਿਣ ਤੇ ਕਿਸੇ ਦੇ ਦਬਾਅ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ ਮੇਰੀ ਮੇਰੀ ਪਰਿਵਾਰ ਦੀ ਮੇਰੀ ਆਪਣੀ ਆਜ਼ਾਦ ਸੋਚ ਨਾਲ ਬਿਨਾਂ ਕਿਸੇ ਡਰ ਭੈਰ ਤੋਂ ਅਸੀਂ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਨਾਲ ਜੁੜ ਜੁੜੀ ਵਜ੍ਹਾ ਇਹ ਵੀ ਹੈ ਕਿ ਮੇਰੇ ਮਰਹੂਮ ਪੁੱਤਰ ਮੈਥੋ ਦਾ ਮਰਹੂਮ ਮੇਰਾ ਕਹਿਣੋਂ ਦਿਲ ਵੀ ਨਹੀਂ ਕਰਦਾ ਪਰੰਤੂ ਮੈਨੂੰ ਕਹਿਣਾ ਪੈਂਦਾ ਮਜਬੂਰੀ ਵਸ ਉਹਨੇ ਵੀ ਇਦਾਂ ਸਭਾ ਦੀ ਟਿਕਟ ਤੇ ਉੱਤੇ ਮਾਨਸਾ ਤੋਂ ਇਲੈਕਸ਼ਨ ਜੜੀ ਸੀ ਤਾਂ ਮੈਨੂੰ ਲੱਗਿਆ ਵੀ ਸ਼ਾਇਦ ਜੇ ਮੈਂ ਹੁਣ ਕਿਸੇ ਹੋਰ ਪਾਸੇ ਕਦੋਂ ਵਧਾ ਕੇ ਚਲਦਾ ਜਾਂ ਕੋਈ ਐਡੀ ਮੈਨੂੰ ਵਧੀਆ ਗੱਲ ਦੀ ਲੱਗੀ ਔਰ ਜਿਸ ਤਰ੍ਹਾਂ ਦੇ ਲੀਡਰ ਇਸ ਵਾਰ ਆਪਣੇ ਆਏ ਨੇ ਲੋਕ ਸਭਾ ਦੇ ਵਿੱਚ ਮੈਨੂੰ ਇਹਨਾਂ ਤੋਂ ਕਾਫੀ ਉਮੀਦਾਂ ਨੇ ਔਰ ਮੈਂ ਉਮੀਦ ਕਰਦਾ ਵੀ ਇਹ ਬੜੇ ਵਧੀਆ ਤਰੀਕੇ ਨਾਲ ਰਕਾਰ ਤੇ ਲੈ ਕੇ ਆਉਣਗੇ ਕਿਉਂਕਿ ਇਹਨਾਂ ਤੋਂ ਉਮੀਦ ਮੇਰੀ ਕਿਹੜੀਆਂ ਨੇ ਤੁਸੀਂ ਦੇਖੋ ਕੋ ਲਾਰੈਂਸ ਬਿਸ਼ਨੋਈ ਦੇ ਉੱਤੇ 268 ਲਾਤੀ ਹੈ ਔਰ ਉਹ ਗੁਜਰਾਤ لے ਆ ਕੇ ਬਿਠਾ ਦਿੰਦਾ ਹੈ ਜਿਹੜਾ ਬੰਦਾ ਕਤਲ ਕਰਾਉਣਾ ਹੈ ਕੋਈ ਕਾਰੋਬਾਰੀ ਕਰਾਉਣਾ ਹੈ ਕੋਈ ਸਨਿਆਰ ਨੂੰ ਕਰਾਉਣਾ ਹੈ ਕਿਸੇ ਨੂੰ ਕਿਸੇ ਆਰਥੀ ਨੂੰ ਮਰਵਾਉਣਾ ਹੈ ਕਿਸੇ ਫੈਕਟਰੀ ਵਾਲੇ ਨੂੰ ਮਰਵਾਉਣਾ ਹੈ ਜਿਹੜਾ ਬੰਦਾ ਸੌਖਾ ਟੁਪ ਕੰਦਾ ਹੈ ਉਹ ਹਜੇ ਬੰਦੇ ਨੇ ਦੀ ਹਿਟ ਲਿਸਟ ਦੇ ਉੱਤੇ ਨੇ ਤੇ ਜਿਆਦਾ ਪੈਸੇ ਦੇ ਕੇ ਖੜਾ ਛਡਾਉਣਗੇ ਜਾਂ ਮਾਰ ਕੇ ਖੜਾ ਛਡਾਉਣਗੇ ਦੋ ਹੀ ਰਾਹ ਹੈ ਸਾਡੇ ਕੋਲੇ ਤਾਂ ਉਹ ਉਸੇ ਪੋਜੀਸ਼ਨ 'ਚ ਮੈਂ ਲੰਘਿਆ ਕਿਉਂਕਿ ਮੇਰਾ ਵੀ ਜੀਵਨ ਦਾ ਘਟ ਇੱਕ ਕਾਰੋਬਾਰੀ ਦਾ ਪ੍ਰੋਗਰਾਮ ਜਾਦੇ ਆ ਔਰ ਅਸੀਂ ਕਰੋੜਾ ਰੁਪਇਆ ਟੈਕਸ ਵੀ ਸਰਕਾਰ ਨੂੰ ਦੇ ਰਹੇ ਆ ਔਰ 32 ਫੈਰ ਮਾਰ ਕੇ ਇੱਕ ਜਾਨਵਰਾਂ ਤੋਂ ਵੀ ਬੱਤਰ ਜਿਹੜੀ ਮੌਤ ਮੇਰੇ ਬੱਚੇ ਨੂੰ ਦੇ ਦਿੱਤੀ ਐ ਔਰ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ 2 ਸਾਲ ਹੋ ਗਏ ਨੇ 2 ਸਾਲਾਂ ਦੇ ਵਿੱਚ ਜਿਹੜੀ ਲਾਸਟ ਡੇਟ ਲੱਗ ਕੇ ਗਈ ਉਹਦੇ ਚਾਰਜ ਫਰੇਮ ਹੋਏ ਨੇ ਮੈਂ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਕੇਸ ਸ਼ੁਰੂ ਤਾਂ ਹੋਇਆ ਭਾਵੇਂ 2 ਸਾਲ ਲੱਗ ਕੇ 2 ਸਾਲਾਂ ਦੇ ਵਿੱਚ ਕੇਵਲ ਚਾਰਜ ਫਰੇਮ ਹੋਏ ਨੇ ਪਰੰਤੂ ਹੁਣ ਅਦਾਲਤ ਨੇ ਕਾਫੀ ਕੰਮ ਖਿੱਚਿਆ ਮੈਨੂੰ ਕਾਫੀ ਉਮੀਦਾਂ ਰਹਿਣ ਜੋ ਕੋਰਟ ਤੋਂ ਵੀ ਉਥੋਂ ਆਪਾਂ ਨੂੰ ਜ਼ੋਰ ਜੱਤਸ ਮਿਲੇਗਾ ਬਾਕੀ ਸਾਰੇ ਜਿੰਨੇ ਵੀ ਸਾਡੇ ਭਰਾ ਇਹ ਖੜੇ ਹੋਏ ਨੇ ਸਾਰਿਆਂ ਨੇ ਮੈਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਇਸ ਕੇਸ ਨੂੰ ਆਪਣੇ ਇੱਕ ਪਰਿਵਾਰ ਦਾ ਮੈਂਬਰ ਬਣ ਕੇ ਇਸ ਦੀ ਪੈਰਵਾਹੀ ਕਰਾਂਗੇ ਸਾਰੇ ਦੀ ਤੁਹਾਨੂੰ ਜਸਟਿਸ ਨਵਾਮਾਗੀ ਜਸਟਿਸ ਸਾਡਾ ਕੀ ਹੈ ਜਸਟਿਸ ਕੋਈ ਮੇਰਾ ਬੇਟਾ ਬਾਪ ਨਹੀਂ ਆ ਜਾਣਾ ਮੇਰੀ ਜਿਹੜੀ ਲੜਾਈ ਹੈ ਆ ਜਿਹੜੇ ਸਾਹਮਣੇ ਮੇਰੇ ਸਿੱਧੂ ਬੈਠੇ ਸਾਰੇ ਇਹਨਾਂ ਦੀ ਲੜਾਈ ਹੈ ਮੈਂ ਤਾਂ ਇਹ ਗੱਲ ਕਹਿਣਾ ਵੀ ਕਿਸੇ ਦਾ ਅਗਲਾ ਸਿੱਧੂ ਨਾ ਮਰੇ ਕੋਈ ਹੋਰ ਕਿਸੇ ਦਾ ਹੋਰ ਬੱਚਾ ਨਾ ਮਰੇ ਬਸ ਮੇਰਾ ਜਸਸ ਆਹੀ ਹੈ ਮੇਰਾ ਬੱਚਾ ਨਹੀਂ ਮੈਨੂੰ ਮਿਲਣਾ ਸਿਸਟਮ ਅਸੀਂ ਹੋ ਜਾ ਸਰ ਜੀਏ ਹੁਣ ਤੁਸੀਂ ਦੇਖ ਲਓ ਜੀ ਸਵਾ ਸਾਲ ਹੋ ਗਿਆ ਲੰਗਸ ਦੀ ਵੀਡੀਓ ਜੇਲ੍ਹ ਦੇ ਵਿੱਚ ਬਣੀ ਸਰਕਾਰ ਡੀਜੀਪੀ ਸਾਹਿਬ ਦੋ ਵਾਰ ਮਾਨਯੋਗ ਹਾਈ ਕੋਰਟ ਨੇ ਕਿਟਾਰੇ ਦੇ ਵਿੱਚ ਵੀ ਖੜ ਕੇ ਤਾਲਬ ਕਰ ਲਿਆ ਤਾਂ 3 ਮਹੀਨੇ ਦਾ ਸਮਾਂ ਫੇਰ ਲੈ ਗਏ ਜਦ ਕੇ 7 ਤੇ 8 ਮਾਰਚ ਦੀ ਰਾਤ ਨੂੰ ਲੌਰਸ ਬਿਸ਼ਨੋਈ ਝੀਲ ਤੋਂ ਬਾਹਰ ਹੁੰਦਾ ਹੈ ਔਰ ਉਹਦੀ ਇੱਕ ਜ਼ਿੰਮੇਵਾਰ ਬੰਦਿਆਂ ਦੁਆਰਾ ਜੋ ਮੁਲਾਜ਼ਮ ਕਹਿ ਸਕਦੇ ਹੂੰ ਉਹਨਾਂ ਨੇ ਜਿਹੜੀ ਵੀਡੀਓ ਕੰਡਕਟ ਕੀਤੀ ਉਹਦਾ ਸਾਰਾ ਪ੍ਰਬੰਧ ਕੀਤਾ ਹੈ ਡਿਜੀਟਲ ਜਿਹੜੀ ਇਹ ਵੀਡੀਓ ਇੰਟਰਵਿਊ ਵਾਲੀ ਹੋਈ ਹੈ ਜਿਹੜੀ ਕਿ ਬਿਨਾ ਤੁਹਾਡੇ ਸਟੂਡੀਓ ਚ ਜਾਂ ਸੈਟਅਪ ਲਈ ਤੋਂ ਬਿਨਾ ਨਹੀਂ ਹੁੰਦੀ ਆ ਆਪ ਤੌਰ ਤੇ ਆਪਣੀ ਵੀ ਆ ਹੀ ਨਹੀਂ ਕਲੀਅਰ ਨਹੀਂ ਹੋਣੀ ਜਿੰਨੇ ਆਪਾਂ ਇੱਥੇ ਬੋਲੀ ਜਾਂਦੇ ਆ ਪਰੰਤੂ ਉਹਦਾ ਇੱਕ ਇੱਕ ਸ਼ਬਦ ਇੱਕ ਇੱਕ ਬੜਾ ਸੋਚ ਸਮਝ ਕੇ ਬੜੇ ਤਰੀਕੇ ਦੇ ਨਾਲ ਉਹ ਵੀਡੀਓ ਤਿਆਰ ਕੀਤੀ ਗਈ ਹੈ ਪਰੰਤੂ ਉਹਦਾ ਪਤਾ ਹਲੇ ਤੱਕ ਨਹੀਂ ਲੱਗ ਰਿਹਾ ਇਹਨਾਂ ਚੀਜ਼ਾਂ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ ਉਹ ਕਾਹਦੇ ਨਹੀਂ ਕੀਤੀ ਗਈ ਤਾਂ ਜੋ ਮੇਰੇ ਜਿਹੜੇ ਦੋ ਗਵਾਹ ਨੇ ਜਾਂ ਮੈਂ ਆ ਅਸੀਂ ਕੋਰਟ ਨਾ ਪਹੁੰਚ ਸਕੀਏ ਸਾਡੇ ਇਹਨਾਂ ਨੂੰ ਡਰਾਇਆ ਜਾ ਸਕੇ ਵੀ ਉਹ ਬੰਦਾ ਇਹਨਾਂ ਸੋਸ਼ਲ ਮੀਡੀਆ ਦੇ ਵਿੱਚ ਪੂਰੀ ਭੂਮਿਕਾ ਨਿਭਾਈ ਲਾਰੈਂਸ ਕੇ ਪਾਸ 700 ਸ਼ੂਟਰ 7000 ਸ਼ੂਟਰ ਦੇਸ਼ ਕੇ ਕੋਨੇ-ਕੋਨੇ ਮੇਂ ਯਾਰ ਇਹ ਕੋਈ ਦਸਰ ਵਾਲੀ ਗੱਲ ਹੈ ਜੇ ਉਹ ਇੰਨੇ ਬਹਾਦਰ ਬੰਦਿਆਂ ਦੀ ਫੌਜ ਤੁਹਾਡੇ ਕੋਲੇ ਵੀ ਚైనా ਬਾਰਡਰ ਤੇ ਲਾਓ ਦੇਸ਼ ਦੀ ਸੁਰੱਖਿਆ ਵਾਲੇ ਪਾਸੇ ਲਾਓ ਮੈਂ ਤਾਂ ਆਪਣਾ ਸਾਰਾ ਜ਼ਿੰਦਗੀ ਦਾ ਪੀੜ ਫੌਜ ਦੇ ਨੇਖੇ ਲਾ ਕੇ ਆਇਆ ਮਾਈਨਸ 30 ਟੈਂਪਰੇਚਰ ਦੇ ਵਿੱਚ ਰਹਿ ਕੇ ਆਇਆ ਤੇ ਔਰ ਮੈਨੂੰ ਸਾਡੇ ਤੋਂ ਤੁਸੀਂ ਦੇਸ਼ ਭਗਤੀ ਦੇ ਜਾਂ ਸਬੂਤ ਮੰਗੋਗੇ ਚਲੋ ਤੁਸੀਂ ਮੇਰਾ ਬੱਚਾ 28 ਸਾਲ ਦਾ ਮਾਰਤਾ ਦਿੱਤਾ ਠੀਕ ਹੈ ਸਿਸਟਮ ਦੀ ਭੇਡ ਚੜ ਗਈ ਸੀ ਪਰੰਤੂ ਜਿਹੜਾ ਨਵਾਂ ਸੀ 116 ਫੱਕਿਆ ਆਪਦਾ ਮਹਿੰਗਾ ਸਸਤਾ ਕਿਤੋਂ ਟ੍ਰੀਟਮੈਂਟ ਲੈ ਲਿਆ ਨਵਾਂ ਬੱਚੇ ਨੇ ਜਨਮ ਲਿਆ ਉਹ ਤਾਂ ਤੁਹਾਡੇ ਤੋਂ ਕੀ ਫਰੋਗ ਸਾਡਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਹਲੇ 8-10 ਦਿਨ ਅਸੀਂ ਡਿਲੀਵਰੀ ਹੋਰ ਲੇਟ ਕਰ ਸਕਦੇ ਹਾਂ ਸਾਡੇ ਮਗਰ ਭੇਜੇ ਸਾਡੇ ਤੇ ਪ੍ਰੈਸ਼ਰ ਬਣਾਇਆ ਤਾਂ ਸਾਨੂੰ ਇਹ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਵੀ ਕਿਤੇ ਇਸ ਬਸਤਾ ਦੇ ਵਿੱਚ ਹਸਪੀਟਲ ਨੇ ਸਾਨੂੰ ਜਵਾਬ ਨਾ ਦੇ ਦੇ ਵੀ ਅਸੀਂ ਡਿਲੀਵਰੀ ਨਹੀਂ ਕਰਾਉਣੀ ਗੌਰਮੈਂਟ ਦਾ ਦਬਾਵਾ ਹੈ ਸਾਡੇ ਵੀ ਮੈਂ ਇਸ ਪੋਜੀਸ਼ਨ 'ਚ ਤਾਂ ਮੈਂ ਟਰੈਵਲ ਵੀ ਨਹੀਂ ਕਰ ਸਕਦਾ ਅਸੀਂ ਰਿਸਕ ਲੈ ਕੇ ਵੀ ਚਲੋ ਜੀ ਜਿਵੇਂ ਹੈ ਤੁਸੀਂ ਬੱਚਾ ਦੁਨੀਆ ਤੇ ਲੈ ਕੇ ਆਓ ਦੇਖਾਂਗੇ ਜਿਵੇਂ ਅੱਗੇ ਹੋਊਗਾ ਜਿੱਦਾਂ ਦਾ ਅੱਗੇ ਟ੍ਰੀਟਮੈਂਟ ਹੋਵੇ ਅਸੀਂ ਚੱਲਾਂਗੇ ਯਾਨੀ ਸਾਡੀ ਗਵਰਨਮੈਂਟ ਤੇ ਇਹਨੇ ਇਹਨਾਂ ਨੇ ਭੈ ਦੇ ਹਾਲਾਤ ਐ ਚਲੋ ਮੇਰਾ ਬੱਚਾ ਦਾ ਗਾਣੇ ਲਿਖਦਾ ਸੀ ਉਹ ਇਹਨਾਂ ਦੀ ਸਿਸਟਮ ਦੇ ਖਿਲਾਫ ਉਹਨਾਂ ਗਾਣੇ ਚ ਪਾਉਂਦਾ ਸੀ ਮੇਰਾ ਮਾਸੂਮ ਕੀ ਕਰਦਾ ਉਹ ਤਾਂ ਹਲੇ ਦੁਨੀਆ ਤੋਂ ਨੂੰ ਇਹ ਵੀ ਨਹੀਂ ਪਤਾ ਮੈਂ ਜਨਮ ਕਿੱਥੇ ਲੈ ਰਿਆ ਉਹਨਾਂ ਤੋਂ ਕੀ ਘਬਰਾਹਟ ਹੋਈ ਸੈਂਟਰ ਨੇ 14 ਤੈਨੂੰ ਚਿੱਠੀ ਕੱਢੀ ਨਾਲ ਦੀ ਨਾਲ ਹੀ ਪ੍ਰਿੰਸੀਪਲ ਸੈਕਟਰੀ ਤੋਂ ਹੁੰਦੀ ਹੋਈ ਹੈਲਥ ਮਿਨਿਸਟਰ ਤੋਂ ਹੁੰਦੀ ਹੋਈ ਸਾਡੇ ਮਾਨਸਾ ਆ ਗਏ ਮਾਨਸਾ ਸੀਐਮਓ ਦੇ ਰਿਕਾਰਡ 'ਚ ਸਾਰਾ ਕੁਝ ਦਰਜ ਹੈ ਸੀ ਕਿਤੇ ਉਹ ਕਨਸੀਵ ਕਰਾ ਕੇ ਸਾਰੀ ਜਾਣਕਾਰੀ ਦਿੱਤੀ ਹੈ ਉਹਦੇ ਬਾਵਜੂਦ ਫਿਰ ਜਦੋਂ ਮਾਨਸਾ ਤੋਂ ਅਸੀਂ ਬਠਿੰਡੇ ਐਡਮਿਟ ਹੋਏਗੇ ਤਾਂ ਬਠਿੰਡੇ ਦਾ ਸੀਐਮਓ ਸਾਡੇ ਮਗਰ ਪਾਤਾ ਵੀ ਇਹਨਾਂ ਗੱਲਾਂ 'ਚ ਕੀ ਘਬਰਾਟ ਇਹ ਨੋਟ ਕਰਾਂਗੇ ਵੈਨਟੂ ਨੂੰ ਲਿਖਾ ਬਿਨਾਂ ਬਾਵਤਾਂ ਨੂੰ ਮੈਂ ਦੋਨਾਂ ਉਹਦੇ ਰੀਜ਼ਨ ਹੀ ਕੀ ਸੀ ਉਹ ਮਾਰੇ ਨੂੰ ਇਹ ਕਿਉਂ ਲੱਗੀ ਸੀ ਤੁਹਾਨੂੰ ਲੱਗਦਾ ਯਾਰ ਸਾਨੂੰ ਕੋਈ ਦੰਦੇਵਾਪੁਰ ਨਹੀਂ ਜੀ ਸਾਨੂੰ ਕਾਹਲੇ ਕੋਈ ਦਿੱਕਤ ਵਾਲੀ ਗੱਲ ਨਹੀਂ ਸਾਨੂੰ ਕੋਈ ਧਮਕੀ ਵਾਲਾ ਚੱਕਰ ਨਹੀਂ ਸੀ ਉਹ ਇਹਦਾ ਪਰੰਤੂ ਮਾਰਿਆ ਗਿਆ ਤਾਂ ਬੜੀ ਸਾਜਿਸ਼ਤ ਤਹਿਤ ਮਾਰਿਆ ਗਿਆ ਇਹਨਾਂ ਕਾਰਨਾਂ ਦੀ ਜਿਹੜੀ ਕੋਹਕ ਪੜਤਾਲ ਕਰਨੀ ਬਣਦੀ ਹੈ ਉਹ ਮੈਂ ਸਾਰੇ ਭਰਾਵਾਂ ਨੂੰ ਸਾਡੀ ਬੜੀ ਤਫਤੀਸ਼ ਦੇ ਨਾਲ ਰਾਹੁਲ ਗਾਂਧੀ ਤੱਕ ਵੀ ਮੇਰੀ ਇਸ ਵਿਸ਼ੇ ਤੇ ਬਹੁਤ 35 35 40 40 ਮਿੰਟ ਗੱਲਬਾਤ ਹੋਈ ਔਰ ਮੈਂ ਉਮੀਦ ਕਰਦਾ ਇੰਡੀਆ ਲਾਈਨਸ ਪੂਰੇ ਇੰਡੀਆ ਭਰ ਚੋਂ ਵਧੀਆ ਪਰਫਾਰਮੈਂਸ ਤੇ ਆ ਰਿਹਾ ਹੈ ਪਰਮਾਤਮਾ ਕਰੇ ਆਪਾਂ 4 ਜੂਨ ਨੂੰ ਇੱਕ ਵੱਡਾ ਬਦਲਾ ਲੈ ਕੇ ਆਵਾਂਗੇ ਤਾਂ ਆਪਾਂ ਸੰਗਰੂਰ ਵਾਲੇ ਮਾਨਸਾ ਬਠਿੰਡੇ ਵਾਲੇ ਆਪਾਂ ਇਧਰੋਂ ਪਿੱਛੇ ਨਾ ਰਹਿ ਜੀ ਜਿੱਦਾਂ ਪਹਿਲਾਂ ਬਦਲਾ ਦੀ ਭੇਡ ਚੜ ਗਏ ਤੇ ਆਪਣੇ ਕੈਂਡੀਡੇਟ ਆਪਾਂ ਮੇ ਵੱਧ ਤੋਂ ਵੱਧ ਮਿਹਨਤ ਕਰਕੇ ਇਹਨਾਂ ਨੂੰ ਜਿਤਾ ਕੇ ਭੇਜੀਏ ਇਹਨਾਂ ਕੁਝ ਕਹਿੰਦਾ ਹੋਇਆ ਮੈਂ ਕੋਈ ਸ਼ਬਦ ਵੱਧ ਘੱਟ ਗਿਆ ਗਿਆ ਹੋਣਾ ਤਾਂ ਤੁਹਾਡੇ ਤੋਂ ਮਾਫੀ ਚਾਹੂਗਾ ਫਸੀਕਾ ਇੱਕ ਮੈਨੂੰ ਦੇ ਦਿਓ ਮਾਈਕ ਸਾਰੇ